ਜੋਤੀ ਸਰੂਪ ਸਾਹਿਬ ਦੀ ਧਰਤੀ। ਉਸ ਵੇਲੇ ਅਠੱਤਰ ਹਜ਼ਾਰ ਮੋਹਰ ਥੋੜੀ ਨਹੀਂ ਹੁੰਦੀ, ਅਠੱਤਰ ਹਜ਼ਾਰ ਮੋਹਰ ਸੋਨੇ ਦੀ ਐਂ ਖੜੀ ਕੀਤੀ ਸੀ, ਐਂ ਨਹੀਂ ਸੀ ਪਾਈ, ਐਂ ਖੜੀ ਕੀਤੀ, ਅਠੱਤਰ ਹਜ਼ਾਰ ਮੋਹਰ ਐਂ। ਤੇ ਜੇ ਤੁਸੀਂ ਅੱਜ ਦਾ ਹਿਸਾਬ ਕੱਢੋ ਅਠੱਤਰ ਹਜ਼ਾਰ ਦੀ ਮੋਹਰ ਨਾਲ ਢਾਈ ਅਰਬ ਬਣਦਾ ਹੈ, ਢਾਈ ਸੌ ਕਰੋੜ ਰੁਪਈਆ। ਇੰਨੀ ਮਹਿੰਗੀ ਜਗ੍ਹਾ ਉਦੋਂ ਖਰੀਦੀ। ਤੇ ਜੇ ਦੁਨੀਆ 'ਚ ਐਡੀ ਮਹਿੰਗੀ ਧਰਤੀ ਵੀ ਨਾ ਕਿਤੇ ਲੱਭਦੀ, ਤੇ ਜਿਹੜਾ ਦੁੱਧ ਬਾਬੇ ਮੋਤੀ ਰਾਮ ਮਹਿਰੇ ਨੇ ਆ ਠੰਡੇ ਬੁਰਜ ਵਿੱਚ ਮਾਂ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਛਕਾਇਆ ਨਾ, ਐਡਾ ਮਹਿੰਗਾ ਦੁੱਧ ਵੀ ਦੁਨੀਆ 'ਚ ਕਿਤੇ ਨਹੀਂ ਲੱਭਦਾ। ਨਿਹਾਲ, ਐਡਾ ਮਹਿੰਗਾ ਦੁੱਧ ਨਹੀਂ ਕਿਤੇ। ਇੱਕ ਮੈਂ ਕਹਿੰਦਾ ਹੁੰਨਾ, ਇੱਕ ਕਿਲੋ ਦੁੱਧ ਕਿੰਨੇ ਕੁ ਦਾ ਹੁੰਦਾ ਭਲਾ? ਦੋ ਕਿਲੋ ਦੁੱਧ ਸੌ ਰੁਪਏ ਦਾ, ਡੇਢ ਸੌ ਦਾ, ਇਹ ਤੋਂ ਵੱਧ ਤਾਂ ਨਹੀਂ। ਸੌ ਰੁਪਏ ਦਾ ਦੁੱਧ, ਡੇਢ ਸੌ ਦਾ, ਇੱਕ ਕਿਲੋ ਦੁੱਧ ਪਿੱਛੇ ਕਿਲੋ ਦੁੱਧ ਪਿਆਇਆ, ਇੱਕ ਕਿਲੋ ਦੁੱਧ ਦੀ ਕੀਮਤ ਧੰਨ ਬਾਬੇ ਮੋਤੀ ਰਾਮ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਸੀ। ਕੋਹਲੂ ਚ ਕੋਹਲੂ ਕੀ ਹੁੰਦਾ? ਤੁਸੀਂ ਕਦੇ ਘਲਾੜੀ ਵੇਖੀ? ਤੁਹਾਡੇ ਚ ਬੜਿਆਂ ਨੇ ਘਲਾੜੀ ਵੇਖੀ ਹੋਏਗੀ, ਜਿਹਦੇ ਚ ਗੰਨੇ ਦਾ ਰਸ ਕੱਢੀਦਾ ਹੈ। ਉਹ ਵੱਡਾ ਘੁਲਾੜ ਐ ਲਾਤਾ, ਮੋਤੀ ਰਾਮਾ ਤੂੰ ਦੁੱਧ ਪਿਆਉਂਦਾ ਰਿਹਾ ਗੁਰੂ ਗੋਬਿੰਦ ਸਿੰਘ ਦੇ ਬਾਗੀ ਬੱਚਿਆਂ ਨੂੰ, ਆ ਜਾ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪੁੱਤ, ਪਤਨੀ ਕੋਹਲੂ ਚ ਪੀੜੇ ਅੱਖਾਂ ਦੇ ਸਾਹਮਣੇ। ਨੂੜਤਾ ਸੀ। ਨੂਰਾ ਮਾਹੀ ਆਪਣੀ ਭੈਣ ਤੋਂ ਜਦੋਂ ਸੁਣਦਾ ਹੈ ਨਾ, ਐ ਸਿਰ ਫੜ ਲਿਆ, ਐਡਾ ਅਤਿਆਚਾਰ ਸਰਹੰਦ ਦੀ ਧਰਤੀ ਤੇ। ਰੋਂਦਾ ਰੋਂਦਾ ਕਹਿੰਦਾ, ਭੈਣ ਮੈਂ ਹੁਣ ਜਾਨਾ, ਗੁਰੂ ਗੋਬਿੰਦ ਸਿੰਘ ਉਡੀਕਦੇ ਹੋਣਗੇ ਮੈਨੂੰ, ਖਬਰ ਦੇਣੀ ਮੈਂ ਜਾ ਕੇ ਮਹਾਰਾਜ ਨੂੰ। ਇੱਥੋਂ ਤੁਰਿਆ ਰਾਏਕੋਟ ਚਲਿਆ ਗਿਆ, ਕਲਗੀਆਂ ਵਾਲੇ ਉਡੀਕਦੇ ਨੇ, ਮਹਾਰਾਜ ਉਡੀਕਦੇ ਨੇ, ਆਏਗਾ ਨੂਰਾ ਖਬਰ ਸੁਣਾਏਗਾ। ਨੂਰਾ ਪਤਾ ਕੀ ਕਹਿੰਦਾ? ਕਹਿੰਦਾ ਕੀ ਸੁਣਾਵਾਂ ਮਹਾਰਾਜ ਨੂੰ, ਦੋ ਪੁੱਤ ਚਮਕੌਰ ਦੀ ਜੰਗ 'ਚ ਸ਼ਹੀਦ ਹੋ ਗਏ, ਤੇ ਇਹ ਕਹਿਦਾ ਵੀ ਦੋ ਵੀ ਇੱਥੇ ਸ਼ਹੀਦ, ਉਹ ਵੀ ਨਹੀਂ ਰਹੇ। ਤੁਰਿਆ ਜਾਂਦਾ ਹੌਲੀ ਹੌਲੀ, ਰਾਏ ਕੱਲੇ ਨੂੰ ਕਹਿੰਦੇ, ਰਾਏ ਕੱਲਾ ਕਲਗੀਆਂ ਵਾਲੇ ਕਹਿੰਦੇ ਵੇਖ ਆਉਂਦਾ ਨੂਰਾ। ਕਹਿੰਦਾ ਮਹਾਰਾਜ, ਮਹਾਰਾਜ ਇਹ ਕਹਿੰਦਾ, ਮਹਾਰਾਜ ਉਹ ਤੁਰਿਆ ਆਉਂਦਾ ਹੈ, ਖਬਰ ਲਿਆਏਗਾ। ਸੁਣਿਓ, ਕਲਗੀਆਂ ਵਾਲੇ ਇੱਕਦਮ ਉੱਠ ਕੇ ਬਹਿ ਗਏ। ਆਏਗਾ ਨੂਰਾ, ਖਬਰ ਲਿਆਏਗਾ। ਨੂਰਾ ਮਾਹੀ ਆਇਆ, ਮੱਥਾ ਟੇਕਿਆ, ਚਰਨਾਂ ਨੂੰ ਹੱਥ ਲਾਏ, ਕੋਲ ਖੜ ਗਿਆ। ਮਹਾਰਾਜ ਕਹਿੰਦੇ, ਨੂਰਿਆ ਸਰਹੰਦ ਦੀ ਧਰਤੀ ਤੇ ਗਿਆ ਸੀ, ਸੁਣਾ ਕੋਈ ਖਬਰ ਬਈ, ਗਿਆ ਸੀ ਤੂੰ ਸਰਹੰਦ ਦੀ ਧਰਤੀ ਤੇ?
ਬੋਲਿਆ ਨਹੀਂ ਜਾਂਦਾ। ਕਿਵੇਂ ਬੋਲਾਂ, ਕੀ ਦੱਸਾਂ? ਨੂਰਿਆ ਤੂੰ ਬੋਲਦਾ ਨਹੀਂ ਬਈ। ਸਰਹੰਦ ਤੇਰੀ ਭੈਣ ਰਹਿੰਦੀ, ਦੱਸਿਆ ਨਹੀਂ ਕੁਛ? ਮੇਰਾ ਜੋਰਾਵਰ ਕਿੱਥੇ? ਮੇਰਾ ਫਤਿਹ ਸਿੰਘ ਸੱਤ ਸਾਲ ਦੀ ਉਮਰ ਸੀ, ਕਿੱਥੇ ਮੇਰਾ ਫਤਿਹ ਸਿੰਘ? ਦੱਸ ਬਈ। ਮੇਰੀ ਅੱਸੀ ਸਾਲ ਦੀ ਮਾਂ, ਮਾਂ ਗੁਜਰ ਕੌਰ ਕਿੱਥੇ? ਬੋਲਿਆ ਨਹੀਂ ਗਿਆ। ਰੋਂਦਾ ਰੋਂਦਾ ਕਹਿੰਦਾ ਨੂਰਾ ਬਾਈ, ਦਾਤਾ ਜੀ। ਬੋਲਿਆ ਤੇ ਨਹੀਂ ਜਾਂਦਾ। ਬਹਿ ਜਾਓ, ਬਹਿ ਜਾਓ, ਪਿਆਰ ਨਾਲ ਬਹਿ ਜਾਓ। ਮਹਾਰਾਜ ਕਲਗੀਆਂ ਵਾਲੇ ਕਹਿੰਦੇ ਕਿੱਥੇ ਨੇ ਲਾਲ? ਬੋਲਿਆ ਨਹੀਂ ਗਿਆ। ਨਾਲੇ ਰੋਈ ਜਾਂਦਾ ਨੂਰਾ, ਰੋਂਦਾ ਰੋਂਦਾ ਕਹਿੰਦਾ, ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ। ਦਾਤਾ ਜੀ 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 ਕੀਮਤੀ ਖਜ਼ਾਨੇ ਲੁੱਟੇ ਗਏ। ਉਹ ਤਾਂ ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਾਨਾਂ ਵਾਰ ਗਏ।